ਮਿਡ ਡੇ ਮੀਲ ਵਿੱਚ ਬੇਨਿਯਮੀਆਂ ਨੂੰ ਲੈ ਕੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀਪ ਮੰਡੀ ਦੇ ਪ੍ਰਿੰਸੀਪਲ ਖਿਲਾਫ ਰੋਸ ਪ੍ਰਦਰਸ਼ਨ। ਪ੍ਰਿੰਸੀਪਲ ਨੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਅਕਾਲੀ ਆਗੂ ਮਨਜਿੰਦਰ ਸਿੰਘ ਭੀਰੀ ਵੱਲੋਂ ਧਰਨਾ ਦਿੱਤਾ ਗਿਆ। ਪ੍ਰਿੰਸੀਪਲ ਨੇ ਕਿਹਾ ਕਿ ਇਸ ਮਾਮਲੇ ਨੂੰ ਜਾਣ-ਬੁੱਝ ਕੇ ਉਛਾਲਿਆ ਜਾ ਰਿਹਾ ਹੈ। ਬਲਾਕ ਜੰਡਿਆਲਾ ਗੁਰੂ ਅਧੀਨ ਪੈਂਦੇ ਪਿੰਡ ਗੜ੍ਹੀ ਮੰਡੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਗੇਟ ਤੇ ਭੀਰੀ ਨੇ ਸਕੂਲ ਦੇ ਪ੍ਰਿੰਸੀਪਲ ਜਸਪ੍ਰੀਤ ਸਿੰਘ ਤੇ ਦੋਸ਼ ਲਾਉਂਦਿਆਂ ਕਿਹਾ ਕਿ ਸਰਕਾਰ ਵੱਲੋਂ ਮਿਡ ਡੇ ਚਾਵਲ ਭੇਜੇ ਜਾਂਦੇ ਹਨ, ਜਿਨ੍ਹਾਂ ਦੀ ਵੀਡੀਓ ਅਤੇ ਆਡੀਓ ਦੋਵੇਂ ਮੌਜੂਦ ਹਨ। ਇਸ ਤੋਂ ਇਲਾਵਾ ਉਨ੍ਹਾਂ ਇਹ ਵੀ ਕਿਹਾ ਕਿ ਪਿਛਲੇ 1 ਸਾਲ ਦੌਰਾਨ ਵੱਖ-ਵੱਖ ਸਕੂਲਾਂ ਦੇ ਕੰਮਾਂ ਲਈ ਸਰਕਾਰ ਵੱਲੋਂ ਕਰੀਬ 10 ਲੱਖ ਰੁਪਏ ਦੀਆਂ ਗ੍ਰਾਂਟਾਂ ਜਾਰੀ ਕੀਤੀਆਂ ਗਈਆਂ ਹਨ। ਭੀਰੀ ਨੇ ਕਿਹਾ ਕਿ ਜੇਕਰ ਇਸ ਗ੍ਰਾਂਟ ਦੀ ਫਿਜ਼ੀਕਲ ਵੈਰੀਫਿਕੇਸ਼ਨ ਕਰਵਾਈ ਜਾਵੇ ਤਾਂ ਵੱਡਾ ਘਪਲਾ ਸਾਹਮਣੇ ਆ ਸਕਦਾ ਹੈ, ਕਿਉਂਕਿ ਜਿਸ ਥਾਂ ਤੇ ਸਕੂਲੀ ਵਿਦਿਆਰਥੀ ਪਾਣੀ ਪੀਂਦੇ ਹਨ, ਉਹ ਗੰਦਾ ਹੈ ਅਤੇ ਜਿਸ ਕਾਰਨ ਵਿਦਿਆਰਥੀ ਬਿਮਾਰੀਆਂ ਦਾ ਸ਼ਿਕਾਰ ਹੋ ਸਕਦੇ ਹਨ। ਇਸ ਮਾਮਲੇ ਸੰਬੰਧੀ ਜਦੋਂ ਸਕੂਲ ਦੇ ਪ੍ਰਿੰਸੀਪਲ ਜਸਪ੍ਰੀਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਨ੍ਹਾਂ ਇਸ ਵੀਡੀਓ ਅਤੇ ਆਡੀਓ ਨੂੰ ਪੂਰੀ ਤਰ੍ਹਾਂ ਰੱਦ ਕਰਦਿਆਂ ਕਿਹਾ ਕਿ ਇਸ ਵਿੱਚ ਕੋਈ ਸੱਚਾਈ ਨਹੀਂ ਹੈ। ਜੰਡਿਆਲਾ ਗੁਰੂ ਤੋਂ ਪੱਤਰਕਾਰ ਮਲਕੀਤ ਸਿੰਘ ਛਿੰਦਾ ਦੀ ਵਿਸ਼ੇਸ਼ ਰਿਪੋਰਟ।
School principal ਮੁਰਦਾਬਾਦ! School principal ਮੁਰਦਾਬਾਦ! School principal ਮੁਰਦਾਬਾਦ! School principal. Akali Dal Punjab ਉਪ ਪ੍ਰਧਾਨ ਮਨਜਿੰਦਰ ਸਿੰਘ ਭੀਰੀ, ਸਾਬਕਾ ਸਰਪੰਚ ਗਹਿਰੀ ਮੰਡੀ। ਅੱਜ ਸਾਡੇ ਪਿੰਡ ਇੱਕ ਐਸਸੀ ਬੱਚੇ ਨੂੰ ਐਡਮਿਸ਼ਨ ਨਾ ਦੇਣ ਕਰਕੇ ਜਿਹੜਾ ਵਾ ਮਾਪਿਆਂ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਜਿਹੜਾ ਵਾ ਪ੍ਰਿੰਸੀਪਲ ਦੇ ਖਿਲਾਫ ਜਿਹੜਾ ਵਾ ਉਹ ਰੋਸ ਪ੍ਰਦਰਸ਼ਨ ਜਿਹੜਾ ਵਾ ਕੀਤਾ ਗਿਆ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ। ਔਰ ਉਹਦੇ ਨਾਲ ਨਾਲ ਇੱਕ ਪ੍ਰਿੰਸੀਪਲ ਜਿਹੜਾ ਵਾ ਉਹ ਮਿਡ ਡੇ ਮੀਲ ਦਾ ਰਾਸ਼ਨ ਜਿਹੜਾ ਵਾ ਵੇਚਦੇ ਹੋਏ ਦੀ, ਜਿਨ੍ਹਾਂ ਦੀ ਵੀਡੀਓ ਸਾਡੇ ਕੋਲ ਮੌਜੂਦ ਹੈ, ਜਿਹੜੀ ਮੀਡੀਆ ਦੇ ਵਿੱਚ ਅਸੀਂ ਜਿਹੜੀ ਆ ਆਉਣ ਵਾਲੇ ਸਮੇਂ 'ਚ ਜਿਹੜੀ ਤੁਹਾਡੇ WhatsApp ਤੇ ਜਾਂ ਤੁਹਾਨੂੰ ਦੇ ਦੇਵਾਂਗੇ। ਔਰ ਨਾਲ ਹੀ ਆਡੀਓ ਵੀ ਇੱਕ ਵਾਇਰਲ ਹੋਈ ਆ, ਜਿਹਦੇ ਵਿੱਚ ਇਹ ਸਾਫ਼-ਸਾਫ਼ ਕਹਿ ਰਿਹਾ ਕਿ 6 ਤੋੜੇ ਜਿਹੜੇ ਆ ਉਹ ਮੈਂ ਆਪਣੀ ਮਰਜ਼ੀ ਨਾਲ ਬਾਹਰ ਭੇਜ ਰਿਹਾ ਚਾਵਲਾਂ ਦੇ। ਹੁਣ ਗਰੀਬ ਬੱਚਿਆਂ ਦੇ ਪਰਿਵਾਰ ਦੇ ਜਿਹੜੇ ਆ ਉਹ ਬੱਚੇ ਜਿਹੜੇ ਮਿਡ ਡੇ ਮੀਲ ਦਾ ਰਾਸ਼ਨ ਖਾ ਰਹੇ ਆ ਤੇ ਉਹਨਾਂ ਦਾ ਰਾਸ਼ਨ ਜਿਹੜਾ ਵਾ ਜਾਣ ਬੁੱਝ ਕੇ ਬੇਬੁਨਿਆਦ ਤਰੀਕੇ ਨਾਲ ਜਿਹੜਾ ਵਾ ਉਹ ਚੱਕੀ ਤੇ ਜਿਹੜਾ ਵੇਚਿਆ ਜਾ ਰਿਹਾ ਵਾ। ਇਹਨਾਂ ਦੇ ਖਿਲਾਫ ਫੂਡ ਕਮਿਸ਼ਨ ਪੰਜਾਬ ਜਿਹੜੇ ਤੁਰੰਤ ਜਿਹੜਾ ਵਾ ਉਹ ਐਕਸ਼ਨ ਲੈਣ, ਸਾਡੀ ਹੱਥ ਜੋੜ ਕੇ ਬੇਨਤੀ ਆ। ਔਰ ਦੂਜਾ ਜਿਹੜਾ ਵਾ ਗਰੀਬ ਬੱਚਾ ਸ਼ਮਸ਼ੇਰ ਸਿੰਘ ਜਿਹੜਾ ਵਾ ਗਰੀਬ ਭਾਈਚਾਰੇ ਨਾਲ ਸੰਬੰਧ ਰੱਖਦਾ, ਜਿਹਨੂੰ ਐਡਮਿਸ਼ਨ ਪੰਜ ਛੇ ਵਾਰ ਜਾਣ ਆਪਣਾ ਚੱਕਰ ਮਾਰਨ ਤੇ ਵੀ ਜਿਹੜੀ ਆ ਉਹ ਐਡਮਿਸ਼ਨ ਜਿਹੜੀ ਆ ਉਹ ਨਹੀਂ ਦਿੱਤੀ ਗਈ। ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਜਿਹੜੀ ਆ ਐਡਮਿਸ਼ਨ ਦੇ ਕੇ ਇਹਨਾਂ ਨੂੰ ਜਿਹੜਾ ਵਾ ਪੜ੍ਹਾਈ ਤੋਂ ਜਿਹੜਾ ਵਾ ਕੰਟੀਨਿਊ ਪੜ੍ਹਾਈ ਜਿਹੜੀ ਆ ਕਰਵਾਈ ਜਾਵੇ ਔਰ ਨਾ ਪੜ੍ਹਾਈ ਤੋਂ ਵਾਂਝਾ ਨਾ ਰੱਖਿਆ ਜਾਵੇ। ਦੂਜੀ ਗੱਲ, ਜਿਹੜੀ ਇਹਨਾਂ ਨੇ ਚੱਕੀ ਦੇ ਉੱਤੇ ਜਿਹੜੀ ਆ ਕਣਕ, ਆਪਣਾ ਚਾਵਲ ਵੇਚੇ ਆ, ਉਹਨੂੰ ਜਿਹੜੀ ਉਹਦੇ ਉੱਤੇ ਤੁਰੰਤ ਕਾਰਵਾਈ ਕਰਕੇ ਪ੍ਰਿੰਸੀਪਲ ਨੂੰ ਮੁਅੱਤਲ ਕਰਕੇ ਇੱਥੋਂ ਜਿਹੜਾ ਵਾ ਉਹਦੇ ਤੁਰੰਤ ਉਹਦੇ ਖਿਲਾਫ ਜਿਹੜੀ ਆ ਸਿੱਟ ਬਣਾ ਕੇ ਕਾਰਵਾਈ ਦੀ ਜਾਂਚ ਜਿਹੜੀ ਸ਼ੁਰੂ ਕੀਤੀ ਜਾਵੇ। ਔਰ ਨਾਲ ਦੀ ਨਾਲ ਜਿਹੜੀਆਂ 10 ਲੱਖ ਦੀਆਂ ਗ੍ਰਾਂਟਾਂ ਇਸੇ ਸਕੂਲ 'ਚ 9 ਮਹੀਨਿਆਂ 'ਚ ਆਈਆਂ ਜਿਹੜੀਆਂ ਵਾ, ਉਹ ਅੱਜ ਤੱਕ ਕਿਸੇ ਫਰਨੀਚਰ ਦੀ ਆ, ਟਾਇਲਟ ਦੀ ਆ, ਅਦਰ ਹੋਰ ਜਿਹੜੀਆਂ ਗ੍ਰਾਂਟਾਂ ਜਿਹੜੀਆਂ 10 ਲੱਖ ਦੇ ਰੂਪ ਦੇ ਵਿੱਚ ਸਾਡੇ ਕੋਲ ਉਹਦੀ ਲਿਸਟ ਆ, ਜਿਹੜੀ ਅਸੀਂ ਤੁਹਾਡੇ ਮੀਡੀਆ ਸਾਹਮਣੇ ਜਨਤਕ ਕਰ ਰਹੇ ਹਾਂ। ਉਹਦੇ ਮੁਤਾਬਕ ਸਕੂਲ ਦੇ ਅੰਦਰ ਇੱਕ ਵੀ ਜਿਹੜਾ ਵਾ ਉਹ ਕੰਮ ਜਿਹੜਾ ਮੁਕੰਮਲ ਤਰੀਕੇ ਨਾਲ ਨਹੀਂ ਕੀਤਾ ਗਿਆ। ਉਹਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਜਿਹੜੀ ਆ ਪ੍ਰਿੰਸੀਪਲ ਵੱਲੋਂ ਔਰ ਆਲਾ ਸਟਾਫ ਵੱਲੋਂ ਜਿਹੜਾ ਵਾ ਉਹ ਘਾਣ ਕੀਤਾ ਗਿਆ। ਮੇਰੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਉਹ ਤੁਰੰਤ ਇਹਦੇ ਖਿਲਾਫ ਜਿਹੜਾ ਐਕਸ਼ਨ ਲੈ ਕੇ ਜਿਹੜੇ ਗਰੀਬਾਂ ਦੀ ਜਿਹੜੀਆਂ ਹੱਕਾਂ ਤੇ ਜਿਹੜਾ ਡਾਕਾ ਵੱਜ ਰਿਹਾ, ਉਹਨਾਂ ਨੂੰ ਜਿਹੜਾ ਵਾ ਜਿਹੜਾ ਇਨਸਾਫ ਦਿੱਤਾ ਜਾਵੇ।
ਇਹ ਕੀ ਗੱਲ, ਕੀ ਸਮੱਸਿਆ?
ਸਮੱਸਿਆ ਮੇਰੀ ਇਹ ਆ, ਮੈਨੂੰ ਐਡਮਿਸ਼ਨ ਨਹੀਂ ਦਿੱਤੀ ਜਾ ਰਹੀ ਇੱਥੇ ਸਕੂਲ 'ਚ। ਹਾਂਜੀ, ਸਰਕਾਰੀ ਸਕੂਲ ਸੀਨੀਅਰ ਸੈਕੰਡਰੀ ਗੌਰਮੈਂਟ।
ਕਿਹੜੀ ਕਲਾਸ?
ਪਲੱਸ 1।
ਕੀ ਗੱਲ ਨੂੰ ਕਿਉਂ ਨਹੀਂ ਦਿੰਦੇ?
ਐਡਮਿਸ਼ਨ ਮੈਂ ਆਉਂਦਾ ਰਿਹਾ ਵਾਂ ਤੇ ਮੈਨੂੰ ਐਡਮਿਸ਼ਨ ਦਿੱਤੀ ਜਾ ਰਹੀ। ਕਹਿੰਦੇ ਰਹੇ ਆ ਵੀ ਕੱਲ੍ਹ ਆਈਂ, ਪਰਸੋਂ ਆਈਂ ਜਾਂ ਫਾਰਮ ਨਹੀਂ ਪੂਰੇ, ਤੇ ਹੁਣ ਕਹਿੰਦੇ ਟਾਈਮ ਲੰਘ ਗਿਆ ਵਾ ਤੇ ਐਡਮਿਸ਼ਨ ਨਹੀਂ ਦਿੱਤੀ ਜਾ ਰਹੀ। ਕਹਿੰਦੇ ਤੂੰ ਪ੍ਰਾਈਵੇਟ ਐਡਮਿਸ਼ਨ ਕਰਵਾ ਲਾ, ਤੇ ਪ੍ਰਾਈਵੇਟ ਐਡਮਿਸ਼ਨ ਕਰਾਉਣ ਲਈ ਮੇਰੇ ਕੋਲ ਇੰਨਾ ਚਲੋ ਨਹੀਂ ਹੈਗਾ।
ਤੇ ਕੀ ਮੰਗ ਸਰਕਾਰ ਤੋਂ ਆਪਣੀ?
ਮੇਰੇ ਸਰਕਾਰ ਨੂੰ ਇੱਕੋ ਮੰਗ ਹੈ ਵੀ ਮੈਨੂੰ ਐਡਮਿਸ਼ਨ ਦਿੱਤੀ ਜਾਵੇ।
ਸਰਬਜੀਤ ਕੌਰ।
ਅੱਜ ਜੋ ਅੱਜ ਧਰਨਾ ਲਾਇਆ, ਕਿਸ ਸਮੱਸਿਆ ਤੇ ਲਾਇਆ ਜੀ?
ਇਹ ਬੱਚੇ ਨੂੰ ਐਡਮਿਸ਼ਨ ਨਹੀਂ ਦਿੱਤੀ ਜਾਂਦੀ ਸਕੂਲ 'ਚ। ਹਾਂਜੀ।
ਕਿਹੜੀ ਕਲਾਸ ਪੜ੍ਹਦਾ ਜੀ?
ਇਹ 10th ਕੀਤੀ ਆ, ਪਲੱਸ 1 ਚ ਐਡਮਿਸ਼ਨ ਲੈਣੀ ਆ ਇਹਨੇ।
ਤੇ ਕੀ ਆਂਦੇ ਅੱਗੇ ਪ੍ਰਿੰਸੀਪਲ?
ਪ੍ਰਿੰਸੀਪਲ ਐਡਮਿਸ਼ਨ ਨਹੀਂ ਦੇਣ ਡਏ। ਅਸੀਂ ਆਉਂਦੇ ਰਹੇ ਆ ਸਕੂਲ ਤੇ ਮਤਲਬ ਕਹਿੰਦੇ ਕਦੀ ਤੁਹਾਡੇ ਆਹ ਫਾਰਮ ਲਿਆਓ, ਕਦੀ ਉਹ ਲਿਆਓ, ਇਦਾਂ ਹੀ ਉਲਝਾ ਦਿੰਦੇ ਰਹੇ ਆ। ਪੰਜ ਛੇ ਵਾਰੀ ਅਸੀਂ ਆਏ ਆ ਤੇ ਮਤਲਬ ਐਡਮਿਸ਼ਨ ਨਹੀਂ ਬੱਚੇ ਨੂੰ ਦੇਣ ਦੇ। ਕਹਿੰਦੇ ਪ੍ਰਾਈਵੇਟ ਤੁਸੀਂ ਇਹਨੂੰ ਪਾ ਲਓ, 11ਵੀਂ ਪ੍ਰਾਈਵੇਟ ਕਰਾ ਲਓ, ਤੇ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਅਸੀਂ ਪ੍ਰਾਈਵੇਟ, ਗਰੀਬ ਪਰਿਵਾਰ ਆ ਅਸੀਂ, ਮਤਲਬ ਪ੍ਰਾਈਵੇਟ ਨਹੀਂ ਪੜ੍ਹਾ ਸਕਦੇ। ਤੇ ਇਸ ਕਰਕੇ ਮੈਂ ਇਹੀ ਸਰਕਾਰ ਕੋਲ ਮੰਗ ਕਰਦੀ ਆ, ਮੇਰੇ ਬੱਚੇ ਨੂੰ ਸਰਕਾਰੀ ਸਕੂਲ ਵਿੱਚ ਐਡਮਿਸ਼ਨ ਦਿੱਤੀ ਜਾਵੇ।
ਨੌਕਰੀ ਨਹੀਂ ਸਾਡੇ।
ਜਿਹੜਾ ਬਾਹਰ ਧਰਨਾ ਲੱਗਾ, ਇਹਨਾਂ ਦਾ ਕਹਿਣਾ ਹੈ ਕਿ ਭਾਈ ਬੱਚੇ ਨੂੰ ਤੁਸੀਂ ਐਡਮਿਸ਼ਨ ਨਹੀਂ ਦਿੱਤੀ ਤੇ ਇੱਕ ਇਹਨਾਂ ਦੀ ਤੁਹਾਡੀ ਕੋਈ ਮਿਡ ਡੇ ਮੀਲ ਦਾ ਸਮਾਨ ਬਾਹਰ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਜਿਹੜਾ ਤੁਸੀਂ ਗੱਲ ਕੀਤੀ, ਜਿਹੜਾ ਧਰਨਾ ਲੱਗਾ ਬਾਹਰ, ਉਹਦੇ ਵਿੱਚ ਇਹ ਜਿਹੜੇ ਸਾਬਕਾ ਸਰਪੰਚ ਨੇ ਇੱਥੋਂ ਦੇ ਅਕਾਲੀ ਦਲ ਦੇ, ਇਹਨਾਂ ਨੇ ਲਗਭਗ 4-5 ਦਿਨ ਪਹਿਲਾਂ ਸਾਡੇ ਕੋਲ ਬੱਚਾ ਆਇਆ ਸੀ, ਬੱਚਾ ਲੈ ਕੇ ਆਏ ਸੀ ਇਹ। ਤੇ ਇਹਨਾਂ 11ਵੀਂ ਜਮਾਤ ਦਾ, 11ਵੀਂ ਜਮਾਤ ਦਾ ਬੱਚਾ ਲੈ ਕੇ ਆਏ ਸੀ ਤੇ ਮੈਨੂੰ ਇਹਨਾਂ ਨੇ ਮਤਲਬ ਜਿਹੜਾ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮਤਲਬ ਤੁਸੀਂ ਜਿਹੜਾ ਵਾ ਇਹਨੂੰ ਦਾਖਲਾ ਦਿਓ, ਜਦਕਿ ਜਿਹੜੀ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਆ ਦੇਖੋ ਲੈਟਰ ਵੀ ਹੈਗੀ ਹੈ, ਇਹਦੇ ਵਿੱਚ ਜਿਹੜੀ ਲਾਸਟ ਡੇਟ ਆਫ ਐਡਮਿਸ਼ਨ ਹੈਗੀ ਹੈ 31/8 ਸੀ ਤੇ 31/8 ਤੱਕ ਜਿਹੜਾ ਤੁਸੀਂ ਜਿਹੜਾ ਬੱਚਾ ਵਾ ਦਾਖਲ ਕਰ ਸਕਦੇ ਹੋ।
ਕਿਹੜੀ ਕਲਾਸ ਦਾ?
ਪਹਿਲਾਂ
ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਦਾ?
9ਵੀਂ ਤੋਂ ਲੈ ਕੇ 12ਵੀਂ ਤੱਕ ਦੇ, ਠੀਕ ਹੈ ਜੀ। ਇਹਦੇ ਵਿੱਚ ਜਿਹੜੀ ਪਹਿਲਾਂ ਐਡਮਿਸ਼ਨ ਡੇਟ ਸੀ, ਲਾਸਟ ਡੇਟ, ਉਹ 31/7 ਸੀ, ਜਿਹੜੀ ਕਿ ਬੋਰਡ ਨੇ ਵਧਾ ਕੇ 31/8 ਕਰ ਦਿੱਤੀ ਗਈ ਹੈ। 31/8 ਤੋਂ ਬਾਅਦ ਜੇਕਰ ਕੋਈ ਬੱਚਾ ਆਉਂਦਾ ਹੈ ਤਾਂ ਉਹਦੇ ਵਿੱਚ ਐਡਮਿਸ਼ਨ ਦੇਣ ਦਾ ਜਿਹੜਾ ਵਾ ਸਾਡੇ ਕੋਲ ਕੋਈ ਅਧਿਕਾਰ ਨਹੀਂ ਹੁੰਦਾ। ਇਹੋ ਹੀ ਗੱਲ ਇਹਨਾਂ ਨੂੰ ਸਮਝਾਈ ਸੀ ਤੇ ਇਹ ਆਪਾਂ ਚਿੱਠੀ ਵੀ ਇਹਨਾਂ ਨੂੰ ਦਿਖਾਈ ਸੀ ਕਿ ਇਹ ਲਾਸਟ ਡੇਟ ਜਿਹੜੀ ਹੈ 31/8 ਹੈਗੀ ਸੀ ਤੇ ਇਹ ਉਦੋਂ ਉਸ ਤੋਂ ਪਹਿਲਾਂ ਬੱਚਾ ਸਾਡੇ ਕੋਲ ਨਹੀਂ ਆਇਆ ਤੇ ਇਸ ਕਰਕੇ ਇਹਦੀ ਐਡਮਿਸ਼ਨ ਨਹੀਂ ਹੋ ਸਕਦੀ। ਹੁਣ
ਪ੍ਰਿੰਸੀਪਲ ਸਾਹਿਬ, ਤੁਸੀਂ ਕਹਿ ਰਹੇ ਕਿ ਬੱਚਾ ਸਾਡੇ ਕੋਲ ਨਹੀਂ ਆ, ਪਰ ਬੱਚੇ ਦੇ ਬਾਪ ਤੇ ਬੱਚਾ ਵੀ ਕਹਿ ਰਹੇ ਜੀ ਮੈਂ ਇਹਨਾਂ ਕੋਲ ਆਉਂਦਾ ਰਿਹਾ, ਉਹ ਮੈਨੂੰ ਕਹਿੰਦੇ ਰਹੇ ਜੀ ਕਦੀ ਮੈਡਮ ਨਹੀਂ ਆਈ, ਕਦੀ ਸਾਹਿਬ ਨਹੀਂ ਆਏ।
ਨਹੀਂ, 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 ਇਸ ਤਰ੍ਹਾਂ ਕਦੀ ਨਹੀਂ ਹੁੰਦਾ ਜੀ।
ਇੰਜ ਹੋ ਨਹੀਂ ਸਕਦਾ।
ਵੇਖੋ, ਮੇਰਾ ਤੇ ਇਹਦੇ 'ਚ ਕੋਈ ਰੋਲ ਨਹੀਂ ਹੁੰਦਾ। ਜਿਹੜਾ ਇੰਚਾਰਜ ਆ, ਪਲੱਸ 1 ਦਾ ਇੰਚਾਰਜ, ਉਹਨੇ ਐਡਮਿਸ਼ਨ ਕਰਨੀ ਹੁੰਦੀ ਹੈ। ਮੇਰੇ ਕੋਲ ਬਾਅਦ 'ਚੋਂ ਐਡਮਿਸ਼ਨ ਫਾਰਮ ਆਉਂਦਾ ਵਾ ਸਾਈਨ ਹੋਣ ਵਾਸਤੇ। ਦੂਸਰੀ ਗੱਲ ਹੈ ਕਿ ਜਦੋਂ ਐਡਮਿਸ਼ਨ ਹੁੰਦੀ ਹੈ ਤੇ ਉਹਦੇ ਵਿੱਚ ਜਿਹੜਾ ਵਾ ਪੇਰੈਂਟਸ ਦੇ ਵਗੈਰਾ ਸਾਈਨ ਹੁੰਦੇ ਨੇ। ਹੁਣ ਬੱਚਾ ਜਿਹੜਾ ਕਲਾਸ ਪਾਸ ਕਰਕੇ ਆਇਆ, ਉਹਦਾ ਲਾਸਟ ਅਟੈਂਡਿੰਗ ਸਰਟੀਫਿਕੇਟ ਹੁੰਦਾ ਨਾਲ।
ਪਰ ਬੱਚੇ ਦਾ ਕਹਿਣਾ ਕਿ ਰੈਗੂਲਰ ਸਕੂਲ ਦੇ ਵਿੱਚ ਮੈਂ ਆਉਂਦਾ ਰਿਹਾ ਵਾਂ, ਪਰ ਰੈਗੂਲਰ ਜੇ ਸਕੂਲ ਚ ਆ ਰਿਹਾ ਤਾਂ ਐਡਮਿਸ਼ਨ ਕਿਉਂ, ਕੀ ਕਾਰਨ ਜਾਂ ਨਾ ਹੋਣ?
ਨਹੀਂ, ਰੈਗੂਲਰ ਜੇ ਸਕੂਲ ਆਉਂਦਾ ਰਿਹਾ ਤਾਂ ਫਿਰ ਐਡਮਿਸ਼ਨ ਕਿਉਂ ਨਹੀਂ ਕਰਾਈ ਉਹਨੇ? ਇਹ ਬਿਲਕੁਲ ਝੂਠ ਹੈ।
5 ਮਹੀਨੇ ਹੋ ਗਏ।
ਮੇਰੇ ਟੀਚਰਸ ਬੈਠੇ ਨੇ, ਤੁਸੀਂ ਜਦੋਂ ਕੋਲ ਮਰਜ਼ੀ ਪੁੱਛ ਸਕਦੇ ਹੋ। 5 ਮਹੀਨੇ ਬੱਚਾ ਨਹੀਂ ਸਕੂਲ ਆਇਆ।
ਵੈਸੇ 10ਵੀਂ ਉਹਨੇ ਇੱਥੋਂ ਕੀਤੀ?
10ਵੀਂ ਕੀਤੀ ਮੈਡਮ ਉੱਥੇ ਨੇ, 10ਵੀਂ ਇੱਥੋਂ ਕੀਤੀ ਉਹਨੇ, ਪਰ ਇਹ
ਆਪਣੇ ਸਕੂਲੋਂ ਕੀਤੀ। ਹਾਂਜੀ, ਹਾਂ,
ਤੇ ਫਿਰ ਰੈਗੂਲਰ
ਹੈ ਕਿ ਬਾਹਰ
ਪਰ ਆਇਆ ਨਹੀਂ।
ਸੀਗਾ ਉਹ।
ਸਰ 10ਵੀਂ ਚ ਰੈਗੂਲਰ ਸੀ ਨਾ, ਉਸ ਤੋਂ ਬਾਅਦ ਤੇ ਕੋਈ ਰੈਗੂਲਰ ਨਹੀਂ ਨਾ ਹੈਗਾ।
ਹਾਂ, ਫਿਰ ਆਇਆ ਨਹੀਂ।
ਪਲੱਸ 1 ਦੇ ਵਿੱਚ ਐਡਮਿਸ਼ਨ ਲੈਣ ਦੀ ਲਾਸਟ ਡੇਟ 31/8 ਹੈਗੀ ਸੀ।
ਕਈ ਬੱਚੇ ਪਲੱਸ 1 ਚ ਕਰਨ।
ਤੇ ਇੱਕ ਇਹਨਾਂ ਨੇ ਹੋਰ ਵੀ ਲਾਇਆ ਜੀ ਇਲਜ਼ਾਮ ਕਿ ਜਿਹੜਾ ਧਰਨਾ ਲੱਗਾ ਸੀ, ਜਿਹੜੇ ਬੈਠੇ ਉੱਥੇ ਬਾਹਰ, ਉਹਨਾਂ ਨੇ ਕਿਹਾ ਜੀ ਕਿ ਇੱਕ ਤੁਹਾਡੀ ਆਡੀਓ ਤੇ ਵੀਡੀਓ ਵਾਇਰਲ ਹੋਈ ਜਿਹਦੇ 'ਚ ਮਿਡ ਡੇ ਮੀਲ ਦਾ ਸਮਾਨ ਬਾਹਰ ਵੇਚਿਆ ਜਾ ਰਿਹਾ।
ਸਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਜਿਹੜਾ ਇਹ ਮੁੱਦਾ ਵਾ, ਇਹ ਇਸ ਨੂੰ ਜਿਹੜਾ ਵਾ ਪ੍ਰੈਸ਼ਰ ਕ੍ਰੀਏਟ ਕਰਨ ਵਾਸਤੇ ਜਿਹੜਾ ਵਾ ਇਹ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ, ਕਿਉਂਕਿ ਜਦੋਂ ਲਾਸਟ ਟਾਈਮ ਇਹ ਗੱਲ ਹੋਈ ਹੈ, ਜਦੋਂ ਇਹਨਾਂ ਨੂੰ ਕਨਵਿੰਸ ਅਸੀਂ ਕਰਾ ਕੇ ਭੇਜਿਆ, ਉਹ ਉਸ ਦਿਨ ਹੀ ਸਾਨੂੰ ਧਮਕੀ ਦੇ ਗਏ ਸੀ, ਸਾਨੂੰ ਥ੍ਰੈਟ ਕਰ ਗਏ ਸੀ ਕਿ ਲੋ ਜੀ, ਮੈਂ ਤੁਹਾਡੇ ਖਿਲਾਫ ਧਰਨਾ
ਉਸ ਦਿਨ ਹੀ ਕਹਿ ਗਏ ਸੀ, ਉਸ ਦਿਨ ਕਿਹਾ ਸੀ ਧਰਨਾ ਲਾਉਣਾ।
ਕੌਣ ਥ੍ਰੈਟ ਕਰ ਗਿਆ ਸੀ?
ਲਵਾਵਾਂਗਾ। ਇਹ ਜਿਹੜੇ ਸਾਬਕਾ ਸਰਪੰਚ ਸਾਹਿਬ ਹੈਗੇ ਨੇ, ਇਹ ਉਸ ਦਿਨ ਹੀ ਸਾਨੂੰ ਥ੍ਰੈਟ ਕਰ ਗਏ ਸੀ ਤੇ ਇਸ ਕਰਕੇ ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਪੀਰੀ। ਹਾਂ।
ਮੇਨ ਮੁੱਦਾ ਇਹੋ ਹੀ ਹੈ ਤੇ ਮਤਲਬ ਉਹਨਾਂ ਨੇ ਇਹਨੂੰ ਇਸ਼ੂ ਬਣਾ ਲਿਆ, ਪੋਲੀਟੀਕਲ ਇਸ਼ੂ ਬਣਾ ਲਿਆ ਵਾ ਕਿ ਲੋ ਜੀ, ਐਡਮਿਸ਼ਨ ਦਵਾ ਕੇ ਦੇਵਾਂਗੇ ਤੁਹਾਨੂੰ।
ਦੱਸਿਆ ਜਾ ਰਿਹਾ ਕਿ 10 ਲੱਖ ਦੀ ਕੋਈ ਗ੍ਰਾਂਟ ਆਈ ਸੀ ਸਕੂਲ ਨੂੰ, ਉਹ ਅਜੇ ਤੱਕ ਜਿਹੜੀ ਹੈ ਗ੍ਰਾਂਟ।
ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, 10 ਲੱਖ ਦੀ ਕੋਈ ਗ੍ਰਾਂਟ ਨਹੀਂ ਆਈ। ਤੇ ਦੂਸਰੀ ਗੱਲ ਹੈ ਕਿ ਨਾਲ ਤੁਸੀਂ ਆਪ ਇਹ ਵੀ ਕਹਿ ਰਹੇ ਹੋ ਕਿ 10 ਲੱਖ ਦੀ ਗ੍ਰਾਂਟ ਹਜੇ ਯੂਜ਼ ਨਹੀਂ ਹੋ ਪਾਈ। ਇਹ ਸਾਡੇ ਚੇਅਰਮੈਨ ਸਾਹਿਬ ਬੈਠੇ ਨੇ ਕੋਲ, ਇਹਨਾਂ ਦੀ ਰਜ਼ਾਮੰਦੀ ਦੇ ਨਾਲ ਪ੍ਰੋਪਰ SMC ਦੇ ਮਤੇ ਪਾ ਕੇ, SMC ਦੀ ਕਮੇਟੀ ਦੀ ਰਜ਼ਾਮੰਦੀ ਦੇ ਨਾਲ ਪ੍ਰੋਪਰ ਟੀਮਾਂ ਬਣਾ ਕੇ ਜਿਹੜੀਆਂ ਗ੍ਰਾਂਟਾਂ ਖਰਚੀਆਂ ਜਾਂਦੀਆਂ ਨੇ। ਕੋਈ 10 ਲੱਖ ਦੀ ਗ੍ਰਾਂਟ ਨਹੀਂ ਆਈ।
ਇਹ ਤੇ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ ਕਿ 10 ਲੱਖ ਦੀ ਗ੍ਰਾਂਟ ਕਾਹਦੀ ਆਈ।
ਠੀਕ ਹੈ।
ਠੀਕ ਹੈ ਜੀ, thank you.